ਉਹ ਉਹ ਜਨਤਿਕ ਜਮਹੂਰੀ ਜਥੇਬੰਦੀਆਂ ਦੇ ਸਦ ਤੇ ਆਲੋਚਨਾ ਤੇ ਹੋਰੇ ਜਗਰੂ ਜਨ ਨੂੰ ਮਾਨ ਪ੍ਰਾਉਣ ਦੇ ਲਈ ਮਾਰੂ ਨੂੰ ਅੰਦਰਤ ਕਰਾਉਣ ਦੇ ਲਈ ਬੜੀ ਗਤੀ ਚ ਮੋਗੇ ਦੀ ਧਰਤੀ ਤੇ ਪਹੁੰਚੇ ਵੀਰੋ ਤੇ ਭੈਣੋ ਬਹੁਤ ਸਾਰੇ ਗੱਲਾਂ ਹੋ ਗਈਆਂ ਪਟ ਦੋ ਗੱਲਾਂ ਹੀ ਹੋਰ ਕਰਦੀਆਂ ਨੇ ਸਮੇਂ ਨੂੰ ਧਿਆਨ ਤੇ ਰੱਖਦੇ ਆ ਜਿਸ ਤਰ੍ਹਾਂ ਦਾ ਨੰਗੇ ਚਿੱਤੇ ਰੂਪ ਚ ਹਾਕਮਾ ਕਾਰਪੋਰੇਟਾਂ ਦੇ ਹੱਕ ਚ ਖੜਗੇ ਆ ਲਕੀਰ ਬੜੀ ਸਾਫ ਹੋ ਗਈ ਆ ਸਾਰੀ ਬਰੀਕੀ ਚ ਬਹੁਤ ਸਾਰੀਆਂ ਗੱਲਾਂ ਸਮਝਣੀਆਂ ਪੈਣਗੀਆਂ ਹਾਕਮਾਂ ਦੇ ਤੁਹਾਡੇ ਏਕੇ ਤੋਂ ਇਸ ਕਦਰ ਕਰਦੇ ਆ ਉਹ ਕੋਈ ਵੀ ਮੌਕਾ ਖਝੋਣਾ ਨਹੀਂ ਚਾਹੁੰਦੇ ਚਾਹੇ ਉਹ ਬਗਦੀ ਨੀਤੀ ਵਰਤਣ ਚਾਹੇ ਸ਼ਾਂਤੀ ਨੀਤੀ ਵਰਤਣ ਬਗਲ ਦੀ ਗੱਲ ਆਪਣੇ ਧਿਆਨ ਚ ਆਪਣੇ ਸਾਹਮਣੇ ਹੈ ਕਿ ਜੋ ਕੁਝ ਆਰਵਾਸੀਆਂ ਨਾਲ ਹੁੰਦੇ ਨੇ ਬਾਤੀ ਨੀਤੀ ਆਪਣੇ ਸਾਹਮਣੇ ਜਿਵੇਂ ਜਵੀਰਪੁਰ ਆਪਤੀ ਫਰਤ ਵਾਲਿਆਂ ਦੇ ਅੰਦਰ ਦਿੱਤੇ ਹੋਏ ਆ ਬਾਤੀ ਨੀਤੀ ਆਪਣੇ ਸਾਹਮਣੇ ਆ ਜਿਵੇਂ ਪਿਛਲੇ ਸਮੇਂ ਚ ਕਿਸਾਨਾਂ ਦੇ ਘਰਾਂ ਨੇ ਮੁਜਾਰਿਆਂ ਨੂੰ ਰੋਕਣ ਲਈ ਪੂਰ ਸਹਾਇਤਾ ਕਰਦੀ ਫਿਰਦੀ ਆ ਘਰਾਂ ਤੱਕ ਨਜ਼ਰੁੰਧੀਆਂ ਕੀਤੀਆਂ ਬਾਤੀਆਂ ਨੀਤੀਆਂ ਸਾਡੇ ਸਾਰਿਆਂ ਦੇ ਧਿਆਨ ਚ ਇਹਦੇ ਨਾਲ ਛਾਪੀਆਂ ਨੀਤੀਆਂ ਵੀ ਨਾਲ ਨਾਲ ਚਲਦੀਆਂ ਥੋੜੇ ਪਹਿਲਾਂ ਤੁਸੀਂ ਖਬਰ ਪੜ੍ਹੀ ਹੋ

इजतदार तो लोग ने सनातनी संस्था ने ਸਾਤ ਸੱਤ ਸੱਤ ਜਿਹਨਾਂ ਦੱਸਦੇ ਆ ਆਪਾਂ ਨੂੰ ਪਤਾ ਕਿ ਜਿਹੜਾ ਕੋਈ ਜਾਣੂ ਦੀ ਗੱਲ ਕਰਦਾ ਉਹ ਜੇਲਾਸ ਤੇ ਜਿਹੜਾ ਇਹਨਾਂ ਦੀ ਸੇਵਾ ਦੀ ਗੱਲ ਕਰਦਾ ਜਦੋਂ ਇਹਨਾਂ ਨੂੰ ਲੋੜ ਹੁੰਦੀ ਆ ਇੱਕ ਬਾਦ ਦਾ ਮੋਰਚਾ ਲੱਗਿਆ ਸ਼ੰਭੂ ਦੇ ਫਿਲੋਰੀ ਦੇ ਪਾਗਰਮ ਦਾ ਕੁਝ ਵੀਡੀਓ ਪਿਆਸ ਹੋਈਆਂ ਜਿਨ੍ਹਾਂ ਨੇ ਪੁਲਸਫਾਰ ਜਿਹੜੇ ਕੇਂਦਰੀ ਬਾਰ ਉੱਥੇ ਤਨਾਤ ਕੀਤਾ ਸੀ ਸਾਗਰ ਕੋਸ਼ ਚੰਗੇ ਸੋਸ਼ਲ ਮੀਡੀਆ ਵਾਲਿਆਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਹਾਡੇ ਪਲੇਟ ਨਹੀਂ ਲੱਗੀ ਹੋਈ ਇੱਕ ਕੰਸਟੇਬਲ ਨੂੰ ਵੀ ਨੰਬਰ ਵੜਾ ਕੇ ਭਰਤੀ ਹੋ ਜਾਂਦਾ ਤੇ ਪਲੇਟ ਨਹੀਂ ਲੱਗੀ ਹੁੰਦੀ ਆ ਇਹ ਕੌਣ ਹੈ ਜਦੋਂ ਉਹਨਾਂ ਨੂੰ ਸਵਾਲ ਕੀਤਾ

ਦਾ ਕਹਿਦਾ ਮਤਲਬ ਕੀ ਹੈ ਕਿ ਇਹ ਗੱਲਾਂ ਸਾਨੂੰ ਤਰੀਕੇ ਚ ਸਮਝਣੀਆਂ ਚਾਹੀਦੀਆਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਹੀ ਦਿੰਨਾ ਕਿ ਤੁਸੀਂ ਉਹ ਲੋਕ ਇੱਥੇ ਆਏ ਹੋ ਜਿਹੜੇ ਇਹ ਨਹੀਂ ਸਮਝਦੇ ਕਿ ਦੇਸ਼ਕਿਸਮਤ ਵਿੱਚ ਹੋਇਆ ਮਿਲਦੂ ਦੇ ਨਾਮ ਦਾ ਨਾਅ ਤੁਸੀਂ ਉਹ ਲੋਕੋ ਜਿਹੜੇ ਇਹ ਸਮਝਦੇ ਆ ਕਿ ਕੋਈ ਨਹੀਂ ਬਾਗੀ ਦਾ ਗਾਇਆ ਸੰਘਰਸ਼ ਚ ਜਿਹੜਾ ਕੁਝ ਇਹਨਾਂ ਨੂੰ ਮਿਲੂਗੀ ਸਾਨੂੰ ਕਹਿੰਦੇ ਜਾਣਨ ਨੂੰ ਦੇਖ ਕੇ ਕੱਢ ਹੁੰਦੀ ਆ ਕਿਹ ਚੱਲ ਰਿਹਾ ਕੋਈ ਨਹੀਂ ਜਿਹੜਾ ਕੁਛ ਇਹਨਾਂ ਨੂੰ ਮਿਲੂ ਉਹ ਸਾਨੂੰ ਵੀ ਮਿਲ ਜੂ ਮੇਰੇ ਵੀਰੋ ਮੇਰੀਓ ਭੈਣੋ ਉਹਨਾਂ ਨੂੰ ਸੰਦਾਰ ਨਾ ਆ ਕਿ ਜੇ ਅਸੀਂ ਥੋੜੀ ਗਿਣਤੀ ਜਾਨਿਆ ਤਾਂ ਥੋੜਾ ਮਿਲੂ ਤੁਸੀਂ ਨਾ ਆਓ ਆਪਾਂ ਸਾਰਾ ਕੁਛ ਲੈਣਾ ਤੇ ਦੂਜੀ ਗੱਲ ਸਭ ਤੋਂ ਵੱਡੀ ਜਿਹੜੀ ਮਾਰ ਸਕਦੇ ਇਹ ਜੋ ਕਿਸਮਤ ਚ ਹੋ ਰਿਹਾ ट्रंप कह दें भलाने को नहीं खरीदना हथियार मेरे खरीदने सारे पता लग गया होना है कि थोड़ी किस्मत लिखी चल है लिखी जाती है इंग्लैंड ਸਾਹਿਬ ਜਾਨੀ ਇਹ ਸਾਰੇ ਪਸ਼ੂ ਤੇ ਸਾਰੇ ਵੱਡੇ ਘਰ ਮੁਰਾਕਲ ਦੇ ਜੰਮ ਦੂਤ ਦੇ ਨਿਗ੍ਹਾ ਤੋਂ ਦਾ ਕੋਲ ਪਸੀਨਾ ਚੁਸਦੇ ਆ ਤੇ ਉਹਨਾਂ ਦਾ ਕੁਝ ਬਚਾਉਂਦੇ ਲਾਸਟ ਗੱਲ ਇਸ ਉਹਨੂੰ ਗੜਾਇਆ ਥੋੜੇ ਜਿਹਾ ਤਾਂ ਨੁਕਰਾ ਸੁਣ ਘਾਇਆ ਤੇ ਸੋਦਾ ਧਰਗਾ ਚੱਕਿਆ ਗਿਆ ਵਿਚੇ ਵਿੱਚ ਤੇ ਹੁਣ ਕੀ ਹੋ ਲੈਂ ਬੋਲੀ ਦੀ ਮਿੱਟੀ ਆ ਗਈ ਐ ਛਪੈ ਖਲਾਸ ਹੋ ਗਿਆ ਕਦੇ ਵਾਪਸ ਤੇ ਕੇ ਪੈਦਾ ਹੂਗਾ ਉਹ ਬੰਦਾ ਜਿਹੜਾ ਪੇ ਆਪਣੀ ਕਰੂ ਉਹਨੂੰ ਉਮਰ ਕਾਇਰ ਨਹੀਂ ਸਕਿਆ ਮਰ ਜਾਈਗੀ ਬੇਅਰਮੀ ਉਹਦੀ ਜਾਤਾਂ ਵਿਚੇ ਕੋਈ ਕੋਸਤਾ ਤਾਂ ਨਹੀਂ ਦਿੱਤੀ ਸੀ ਇੰਨਾ ਨਹੀਂ ਐ ਮੈਨਲੇ ਆ ਉਹਨੇ ਵੀ ਹੱਥਾ ਕਰ ਲੈਂਦੇ ਮੈਂ ਸਿਰਫ ਇਹ ਗੱਲ ਹੀ ਕਰਨਾ ਕਿ ਅੱਜ ਤੱਕ ਇਹਨਾਂ ਨੇ ਜਾਂਚ ਨਹੀਂ ਕੀਤੀ ਨਾ ਇਹ ਕੰਮ ਕਿਉਂ ਕਿ ਉਹ ਤੇਆਂ ਨੂੰ ਹੀ ਜਾਂਚੇ ਕਰਾਈਆਂ ਜਾਂਦੀਆਂ ਫੋਟੇ ਮਸਲਿਆਂ ਤੋਂ ਫੋਟੇ ਮੁਦੇਆ ਤੋਂ ਧਿਆਨ ਫਟਾਇਆ ਜਾਂਦਾ ਐ ਇੱਕੋ ਵਾਰ ਕੋਈ ਨਹੀਂ ਕਿਸੇ ਦਾ ਸੈਕ੍ਰੀਫਾਈਸ ਫਿਰ ਇਹ ਹੁੰਦਾ ਕਿ ਕਿਸੇ ਦੇ ਧਰਮ ਦੀ ਬੇਅਦਮੀ ਕਰੇ ਉਹ ਕਿਸੇ ਦੇ ਧਰਮ ਤੋਂ ਅਗਰਸ ਦੀ ਬੇਅਦਮੀ ਨੀ ਕਰੇ ਸੋ ਮੇਰੇ ਵੀਰੋ ਮੇਰੇ ਭੈਣਾਂ ਸਾਡੀ ਜੱਟਾਂ ਬੰਦੀ ਨੂੰ ਇੰਕਸਲਾ ਕੀਤਾ ਕਿਤੇ ਵੀ ਤੁਹਾਡੇ ਮਜਬੂਰਾਂ ਦਾ ਕਿਸਾਨਾਂ ਦਾ ਸਿਸਕ ਨੂੰ ਸੱਦਾ ਦਿਓ ਬਹੁਤ ਗੁੰਝੀਟੇ ਗੱਲਾਂ ਉਹਨਾਂ ਲੋਕਾਂ ਨੂੰ ਸਮਝਾਉਣ ਵਾਲੀਆਂ ਜਿਹੜੇ ਹਲੈਕਟਾਂ 'ਚ ਬੈਠੇ ਆ ਤੁਸੀਂ ਆਪਣੇ ਏਕੇ ਨੂੰ ਆਹੀ ਵੱਡਾ ਕਰਦੇ ਹੋਏ ਵੱਡਾ ਕਰੀਏ ਤਾਂ ਕਿ ਜਿਹੜਾ ਕੁਝ ਅੱਜ 36 ਗੱਟਾਂ 'ਚ ਆਵਾਜ਼ੀ ਲੋਕਾਂ ਨੂੰ ਹੋਇਆ ਉਹਨਾਂ ਵੀ ਨਾ ਜ਼ਮੀਨ ਦੇ ਸਰਵੇਖਣੇ ਚ ਉਹ ਵੀ ਦੱਬਤਾ ਹੀ ਰਿਹਾ ਉੱਤੇ ਆਖ ਹੈ ਇਹਨਾਂ ਦੀ ਜੋ ਬਚਾਉਣੀ ਆ ਤੇ ਇਕੱਠੇ ਹੋਣਾ ਬੜਾ ਬਹੁਤ ਵੱਤਵਾ